ਬਾਬਾ ਕਾਲੀ ਬਸ ਠੀਕ ਹੈ ਯਾਰ।
ਜਦੋਂ ਮੰਨ ਲਓ ਤੁਸੀਂ ਆ ਗਏ, ਨੀਟੂ ਆ ਗਿਆ ਜਾਂ ਇਹ ਭਾਜੀ ਆ ਗਏ, ਕੋਈ ਆ ਗਿਆ, ਸਾਰੇ ਹੀ ਆ ਗਏ।
ਸੈਂਟਰ ਦੀ ਸਰਕਾਰ ਹੈ ਉਹਨਾਂ ਉੱਤੇ ਪਚਾਸੀ ਸੀਨ ਉਹਨੇ ਕੱਟ ਦਿੱਤੇ ਸੈਂਸਰ ਬੋਰਡ ਨੇ, ਪਰ ਉਹ ਫਿਲਮ ਫਿਰ ਵੀ ਰਿਲੀਜ਼ ਹੁੰਦੀ ਪਈ, ਜੋ ਸਿੱਖਾਂ ਦੇ ਹੱਕ ਦੀ ਗੱਲ। ਸੈਂਸਰ ਬੋਰਡ ਉੱਥੋਂ ਬਣਨਾ ਚਾਹੀਦਾ ਵਾ। ਅਕਾਲ ਤਖਤ ਤੁਹਾਡੀ ਕਮੇਟੀ ਬਣੀ ਹੈ, ਸਾਡੇ ਸੁਪਰੀਮ ਅਕਾਲ ਤਖਤ ਹੈ, ਉੱਥੋਂ ਪਾਸ ਕਰਾਉਣ। ਹਾਂਜੀ, ਫਿਲਮ ਠੀਕ ਹੈ ਜੀ, ਪਾਸ ਕਰੀਏ। ਕਦੀ ਨਾਨਕ ਸ਼ਾਹੀ ਫਕੀਰ ਫਿਲਮ ਇਹੋ ਜਿਹੀ ਲਾ ਦਿੰਦੇ ਆ, ਕਦੀ ਇਹੋ ਜਿਹੀ ਫਿਲਮ ਕਰਕੇ ਇਹ ਜਾਂ ਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੈਗੇ ਆ। ਅਸੀਂ ਉਹ ਤੁਹਾਨੂੰ ਬੇਨਤੀ ਕਰਦੇ ਹਾਂ, ਕੋਈ ਵੀ ਇਹੋ ਜਿਹੀ ਫਿਲਮ ਨਾ ਰਿਲੀਜ਼ ਕਰੋ ਤੋਂ ਜੋ ਆਪਣੀ ਆਪਣੇ ਜਲੰਧਰ ਦਾ ਮਾਹੌਲ ਖਰਾਬ। ਇਹ ਬੇਨਤੀ।
ਕਾਰਨ ਤੁਸੀਂ ਰੋਕਣ ਆਏ ਫਿਲਮ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਜੋ ਐਂਟੀ ਸਿੱਖ ਜੋ ਐਮ ਅੱਜ ਕੱਲ੍ਹ ਐਮਪੀ ਬਣ ਗਈ ਹੈ ਕੰਗਨਾ ਰਣੌਤ, ਇਹਨੇ ਇੱਕ ਫਿਲਮ ਬਣਾਈ ਹੈ ਐਮਰਜੈਂਸੀ, ਜੋ ਸਿੱਖਾਂ ਦੇ ਉੱਤੇ ਬਹੁਤ ਟਾਰਗੇਟ ਕੀਤਾ ਗਿਆ ਵਾ, ਜੋ ਸਿੱਖਾਂ ਦੀ ਭਾਵਨਾ ਭੜਕਾ ਰਹੀ ਹੈ, ਜੋ ਹੀ ਇੱਕ ਸਰਾਸਰ ਗਲਤ ਫਿਲਮ ਬਣੀ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਅਸੀਂ ਸਿੱਖ ਤਾਲਮੇਲ ਕਮੇਟੀ ਵੱਲੋਂ ਅੱਜ ਇਹਨਾਂ ਜੋ ਪੀਪੀਆਰ ਮਾਲ ਦੇ ਮੈਨੇਜਰ ਹੈਗੇ ਆ, ਪ੍ਰਬੰਧਕ ਹੈਗੇ, ਉਹਨਾਂ ਨੂੰ ਕਹਿਣ ਆਏ ਆ ਕਿ ਇਹ ਤੁਸੀਂ ਫਿਲਮ ਕਿਸੇ ਵੀ ਕੀਮਤ ਤੇ ਨਹੀਂ ਲਾਣੀ, ਤਾਂ ਜੋ ਸਾਡੇ ਜਲੰਧਰ ਦਾ, ਸਾਡੇ ਪੰਜਾਬ ਦਾ ਕੋਈ ਮਾਹੌਲ ਨਾ ਖਰਾਬ ਹੋਵੇ, ਕਿਉਂਕਿ ਇਹ ਸਿੱਖਾਂ ਦੀ ਭਾਵਨਾ ਨੂੰ ਭੜਕਾਉਣ ਵਾਲੀ ਫਿਲਮ ਹੈਗੀ ਹੈ। ਕੋਈ ਵੀ ਇਹੋ ਜਿਹੀ ਫਿਲਮ ਨਾ ਲਾਈ ਜਾਵੇ ਜਿਨ੍ਹਾਂ ਦੀਆਂ ਧਾਰਮਿਕ ਭਾਵਨਾ ਭੜਕਾਈਆਂ ਜਾਣ।
ਉਹਦੇ 'ਚ ਕੀ ਸਰ ਦਿਖਾਇਆ ਗਿਆ? ਕੋਈ ਪੁਰਾਣਾ ਇਤਿਹਾਸ ਦਿਖਾਇਆ ਗਿਆ ਕੋਈ?
ਅਸੀਂ ਇੱਕ ਟ੍ਰੇਲਰ ਆਇਆ ਵਾ, ਉਹ ਸੰਤਾਂ ਨੂੰ ਗਲਤ, ਭਿੰਡਰਾਂ ਨੂੰ ਗਲਤ ਦਿਖਾਇਆ ਗਿਆ ਵਾ, ਸਿੱਖਾਂ ਨੂੰ, ਜਿਹੜੇ ਸਿੱਖ ਉੱਥੇ ਦਰਬਾਰ ਸਾਹਿਬ ਗਏ ਸੀਗੇ ਉਹਨਾਂ ਸਾਰਿਆਂ ਨੂੰ ਅੱਤਵਾਦੀ ਦੱਸਿਆ ਗਿਆ ਵਾ, ਜਾਂ ਕਿ ਉਹੋ ਜਿਹੀ ਗੱਲ ਹੈ ਨਹੀਂ ਕਿ ਝੂਠੀਆਂ ਗੱਲਾਂ ਕਰਕੇ ਲੋਕਾਂ ਨੂੰ ਪਰੋਸ ਕੇ ਸਿੱਖਾਂ ਦਾ ਅਕਸ ਖਰਾਬ ਕੀਤਾ ਜਾ ਰਿਹਾ।
ਠੀਕ ਹੈ। ਮੈਨੇਜਮੈਂਟ ਨਾਲ ਤੁਹਾਡੀ ਗੱਲ ਹੋਈ ਕੋਈ ਇਹਨਾਂ ਦੀ?
ਮੈਨੂੰ ਇਹ ਗੱਲ ਮੈਨੂੰ ਇਹਨਾਂ ਗੱਲ ਵੀ ਹੋਈ ਹੈ, ਪ੍ਰਸ਼ਾਸਨ ਇੱਥੇ ਆਇਆ, ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਵਾਇਆ ਵਾ ਇਹ ਫਿਲਮ ਕਿਸੇ ਵੀ ਕੀਮਤ ਤੇ ਰਿਲੀਜ਼ ਨਹੀਂ ਹੋਣੀ।
ਇਕੱਲੇ ਜਲੰਧਰ 'ਚ ਨਹੀਂ ਲੱਗਣ ਦਿੱਤੀ ਸੀਗੀ ਤੇ ਬਾਕੀ ਸ਼ਹਿਰਾਂ 'ਚ ਵੀ?
ਇਹ ਪੂਰੇ ਸਾਡੀਆਂ ਜਥੇਬੰਦੀਆਂ ਹਰ ਜਗ੍ਹਾ, ਅਸੀਂ ਜਲੰਧਰ ਆਏ ਆਏ ਹਾਂ, ਸਾਡੀਆਂ ਜਥੇਬੰਦੀਆਂ ਸਾਰੇ ਪੰਜਾਬ 'ਚ ਹੈਗੀਆਂ ਵਾ, ਆਪਣੇ ਆਪਣੇ ਤੌਰ 'ਤੇ ਹਰ ਵਾਰ ਜਾ ਕੇ ਉੱਥੇ ਆ ਕੇ ਫਿਲਮਾਂ ਬੰਦ ਕਰਾਈ ਜਾਵੇ।
ਠੀਕ।
ਸਿੱਖਾਂ ਦੀ ਚੜ੍ਹਦੀ ਕਲਾ ਦੀ ਗੱਲ ਹੋਵੇ, ਜਿਵੇਂ ਖਾਲੜਾ ਜੀ ਦੀ ਫਿਲਮ ਆਈ ਹੈ, ਖਾਲੜਾ ਦੀ ਫਿਲਮ 'ਚ ਪਚਾਸੀ ਸੀਨ ਸੈਂਸਰ ਬੋਰਡ ਨੇ ਕਰ ਦਿੱਤੇ, ਪਰ ਅਜੇ ਤੱਕ ਉਹ ਖਾਲੜਾ ਜੀ ਦੀ ਫਿਲਮ ਨਹੀਂ ਰਿਲੀਜ਼ ਹੋਈ। ਪਰ ਇਹ ਜੋ ਸਿੱਖਾਂ ਦੀਆਂ ਭਾਵਨਾ ਭੜਕਾਉਂਦੀਆਂ ਹੋਈਆਂ ਇਹੋ ਜਿਹੀਆਂ ਫਿਲਮਾਂ ਰਿਲੀਜ਼ ਹੁੰਦੀਆਂ ਹਨ। ਹਮੇਸ਼ਾ ਹੀ ਸਿੱਖਾਂ ਨੂੰ ਇੱਥੇ ਦੂਜੇ ਦਰਜੇ ਦਾ ਸਮਝਿਆ ਜਾਂਦਾ ਵਾ, ਉਹਨੂੰ ਹਮੇਸ਼ਾ ਹੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਸਿੱਖ ਤਾਲਮੇਲ ਕਮੇਟੀ ਵੱਲੋਂ ਅਸੀਂ ਇਹਦੀ ਨਿੰਦਾ ਕਰਦੇ ਹਾਂ, ਅਸੀਂ ਕਿਸੇ ਵੀ ਕੀਮਤ 'ਤੇ ਇਹ ਫਿਲਮ ਨਹੀਂ ਲੱਗਣ ਦਿਆਂਗੇ।
ਅੱਛਾ, ਇੱਕ ਸਿਰਫ ਟ੍ਰੇਲਰ ਹਲੇ ਅ, ਜਿਹੜਾ ਹੈਗਾ ਹੈ ਉਹ
ਇਹ ਸ਼ੁਰੂ ਤੋਂ ਸਿੱਖਾਂ ਦੇ ਐਂਟੀ ਰਹੀ ਹੈ। ਜਦੋਂ ਕਿਸਾਨੀ ਮੋਰਚਾ ਲੱਗਿਆ ਸੀਗਾ, ਉਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਮੋਰਚੇ 'ਤੇ ਬੈਠੀਆਂ ਸੀਗੀਆਂ, ਉਹ ਉਦੋਂ ਇਹ ਕਹਿੰਦੀ ਕਿ ਸੌ ਸੌ ਰੁਪਏ ਦੇ ਕਹਿੰਦੇ ਬੀਬੀਆਂ ਫੜ ਕੇ ਲਿਆਂਦੀਆਂ ਵਾ।
ਹੂੰ
ਇਹਦੀ ਸੋਚ ਸਿੱਖਾਂ ਦੇ ਖਿਲਾਫ ਸ਼ੁਰੂ ਤੋਂ ਰਹੀ ਹੈ।
ਹੂੰ
ਪਿੱਛੇ ਇਹਦੀ ਕਿਹੜੀ ਏਜੰਸੀ ਹੈ ਜਿਹਨਾਂ ਸਰਕਾਰਾਂ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ, ਐਮਪੀ ਬਣਾਇਆ, ਉਸੇ ਸੋਚ ਦੇ ਤਹਿਤ ਇਹਨੇ ਇਹ ਫਿਲਮ ਬਣਾਈ ਹੈ।
ਹੂੰ
ਜਿਹੜੀ ਹੁਣ ਜਦੋਂ ਛੇ ਜੂਨ ਨੂੰ ਜੋ ਦਰਬਾਰ ਸਾਹਿਬ ਅਟੈਕ ਹੋਇਆ, ਜਿਹੜੀ ਸੰਗਤ ਉੱਥੇ ਗਈ ਸੀ, ਇਹਨੇ ਉਹਨਾਂ ਨੂੰ ਖਾੜਕੂ ਦਿਖਾਇਆ, ਅੱਤਵਾਦੀ ਦਿਖਾਇਆ ਆਪਣੀ ਸੋਚ ਦੇ ਮੁਤਾਬਕ।
ਹੂੰ ਹੂੰ
ਜੋ ਸਾਡੀਆਂ ਧਾਰਮਿਕ ਭਾਵਨਾ ਭੜਕਾਈਆਂ ਗਈਆਂ ਨੇ, ਅਸੀਂ ਅਸੀਂ ਇਹ ਅਸੀਂ ਇਸ ਕਰਕੇ ਅਸੀਂ ਇਸ ਕਰਕੇ ਸੀਪੀ ਸਾਹਿਬ ਨੂੰ ਅੱਜ ਇੱਕ ਕੰਪਲੇਂਟ ਵੀ ਦਿਆਂਗੇ ਇਹ ਸਾਡੀਆਂ ਇਹ ਭਾਵਨਾ ਭੜਕਾਈਆਂ, ਇਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਦੋ ਸੌ ਪਚਾਨਵੇਂ ਇਹਦਾ ਪਰਚਾ ਦਰਜ ਕੀਤੀ ਜਾਵੇ ਅਤੇ ਜਿਹੜੀ ਇਹ ਫਿਲਮ ਐਮਰਜੈਂਸੀ ਫਿਲਮ ਹੈ, ਇਹ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦਿਆਂਗੇ, ਕਿਉਂਕਿ ਇਹ ਸਿੱਖਾਂ ਦੀਆਂ ਭਾਵਨਾ ਭੜਕਾਉਂਦੀ ਫਿਲਮ ਹੈ।
ਹੂੰ ਨਾ ਰਿਕਾਰਡ ਕਰੋ ਯਾਰ, ਇੰਟਰਵਿਊ ਹੈ। ਹੂੰ। ਜੀ ਪੰਜਾਬ ਤੇ ਚੱਲੀ ਤਾਂ ਮੈਂ ਕਹਿ ਰਿਹਾ। ਹੂੰ। ਹੂੰ।
ਜਿਹੜੀ ਵੀ ਇਹ ਕੋਈ ਫਿਲਮ ਬਣਾਉਂਦਾ ਵਾ, ਮੰਨ ਲਓ ਸਿੱਖੀ ਰਿਲੇਟਡ ਫਿਲਮ ਬਣਾਉਂਦੇ ਆ, ਇਹ ਸਾਡੀ ਸੁਪਰੀਮ ਅਕਾਲ ਤਖਤ ਹੈ, ਉੱਥੋਂ ਤੋਂ ਸਾਡਾ ਇੱਕ ਸੈਂਸਰ ਬੋਰਡ ਬਣਨਾ ਚਾਹੀਦਾ ਵਾ। ਹਾਂਜੀ, ਆਹ ਤੁਹਾਡੀ ਫਿਲਮ ਦੇਖੋ, ਤੁਹਾਡੀ ਫਿਲਮ ਬਣਾਈ ਹੈ, ਕੀ ਸੱਚਾਈ ਹੈ, ਇਹ ਫਿਲਮ ਪਾਸ ਕਰਦੀ ਹੈ। ਇਹੋ ਜਿਹਾ ਕੋਈ ਕੰਮ ਨਹੀਂ ਕਰਦੇ।